ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ, ਐਸ ਐਸ ਨਗਰ, ਸੌ ਗਜ ਦੀ ਕੋਠੀ, ਬਹੁਤ ਹੀ ਵਧੀਆ ਨਿਊ ਕੋਠੀ, ਵਧੀਆ ਫਰੰਟ ਬਣਿਆ ਹੋਇਆ। ਡਿਮਾਂਡ ਇਹਨਾਂ ਦੀ ਸਤਾਈ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਸੌ ਗਜ ਦੀ ਕੋਠੀ ਹੈ, ਡਿਮਾਂਡ ਸਤਾਈ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਆ ਫਰੰਟ ਤੇ ਹੀ ਬਾਥਰੂਮ ਆ ਗਿਆ। ਇੱਕ ਬਾਥਰੂਮ ਬੈੱਡਰੂਮ ਨਾਲ ਅਟੈਚ ਹੈ। ਥੱਲੇ ਇਹਦੇ ਦੋ ਬੈੱਡਰੂਮ ਬਣੇ ਹੋਏ ਹੈ ਤੇ ਲੌਬੀ ਹੈ ਤੇ ਕਿਚਨ ਹੈ ਤੇ ਨਾਲ ਇਹਦੇ ਕੰਪਿਊਟਰ ਰੂਮ ਬਣਿਆ ਹੋਇਆ। ਬਹੁਤ ਹੀ ਵਧੀਆ ਸ਼ਾਨਦਾਰ ਕੋਠੀ ਬਣੀ ਵੀ ਹੈ। ਟਾਇਲ ਦਾ, ਪੱਥਰ ਦਾ, ਰੰਗ ਰੋਗਨ ਦਾ ਕੰਮ ਬਹੁਤ ਵਧੀਆ ਹੋਈ ਜਾਂਦਾ ਹੈ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ ਤੇ Facebook ਤੇ ਫੋਲੋ ਕਰ ਦਿਓ ਤਾਂ ਕਿ ਤੁਹਾਡੇ ਤਾਈਂ ਸਾਡੀ ਵੀਡੀਓ ਨਵੀਂ ਨਵੀਂ ਪਹੁੰਚ ਸਕੇ। ਕਿਸੇ ਵੀ ਵੀਰ ਭਰਾ ਨੇ ਐਡ ਕਰਾਉਣੀ ਹੈ, ਐਡ ਦਾ ਕੋਈ ਪੈਸਾ ਨਹੀਂ, ਐਡ ਬਿਲਕੁਲ ਫ੍ਰੀ ਹੈ। ਕੋਠੀ ਦੀ ਕਰਾਉਣੀ ਹੈ, ਪਲਾਟ ਦੀ ਕਰਾਉਣੀ ਹੈ, ਜ਼ਮੀਨ ਦੀ, ਮਕਾਨ ਦੀ, ਕਿਸੇ ਵੀ ਚੀਜ਼ ਦੀ ਐਡ ਕਰਾਉਣੀ ਹੈ, ਬਿਲਕੁਲ ਫ੍ਰੀ ਹੈ। ਬਾਕੀ ਆ ਤੁਸੀਂ ਦੇਖ ਹੀ ਰਹੇ ਆ, ਬਹੁਤ ਹੀ ਵਧੀਆ ਪੋਰਸ਼ਨ ਬਣਿਆ ਵਾ, ਨਿਊ ਪੋਰਸ਼ਨ ਹੈ। ਡਿਮਾਂਡ ਵੀ ਇਹਨਾਂ ਦੀ ਬਾਹਲੀ ਵੱਧ ਨਹੀਂ ਗੀ, ਸਤਾਈ ਲੱਖ ਰੁਪਈਆ, ਬਾਕੀ ਹੋਰ ਵੀ ਮੌਕੇ ਤੇ ਛੂਟ ਹੋ ਜੂਗੀ। ਪੌੜੀਆਂ ਦਾ, ਰੇਲਿੰਗ ਦਾ ਕੰਮ, ਫਰੰਟ ਤੇ ਟਫਨ ਸ਼ੀਸ਼ੇ ਦਾ ਕੰਮ ਬਹੁਤ ਵਧੀਆ ਹੋਇਆ ਹੋਇਆ। ਬਾਕੀ ਆ ਤੁਸੀਂ ਦੇਖ ਹੀ ਰਹੇ ਆ ਟਾਇਲ ਦਾ ਕੰਮ, ਫਰੰਟ ਦਾ ਕੰਮ, ਬਹੁਤ ਵਧੀਆ ਫਰੰਟ ਦਾ ਕੰਮ ਹੋਇਆ ਹੋਇਆ। ਕੋਠੀ ਵੀ ਬਹੁਤ ਵਧੀਆ ਹੈ। ਉੱਪਰ ਇੱਕ ਬੈੱਡਰੂਮ ਅਤੇ ਬਾਥਰੂਮ ਹੈ। ਆਹ ਦੇਖ ਹੀ ਰਹੇ ਆ ਤੁਸੀਂ, ਇੱਕ ਬੈੱਡਰੂਮ ਆ ਗਿਆ ਤੇ ਬਾਥਰੂਮ ਆ ਗਿਆ ਉੱਪਰ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਵੀਰ ਭਰਾ ਦਾ ਫਾਇਦਾ ਹੋ ਸਕੇ। ਤਾਂ ਘਰ ਬੈਠ ਕੇ ਕੋਠੀ ਦੇਖ ਸਕਦੇ ਆ ਤੁਸੀਂ। ਬਹੁਤ ਹੀ ਵਧੀਆ ਕੋਠੀ ਦਾ ਕੰਮ ਹੋਇਆ ਵਾ। ਬਾਕੀ ਜੋ ਵੀ ਕੰਮ ਰਹਿੰਦਾ ਕਰਾ ਕੇ ਦੇਣਗੇ ਮਾਲਕ। ਮਿਲਦੇ ਆ ਫਿਰ ਆਪਾਂ।